Harff Punjabi ਵੇਖ ਰਹੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਵਿਦਿਆਰਥੀਓ, ਅੱਜ ਅਸੀਂ ਕਵਿਤਾ ਕਰਾਂਗੇ Aao Nacheiye। ਆਓ ਨੱਚੀਏ ਕਵਿਤਾ ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਹੋਈ ਹੈ, ਜਿਹੜੀ ਕਿ ਦੋ ਰੰਗ ਪੁਸਤਕ ਦੇ ਵਿੱਚ ਦਰਜ ਹੈ ਔਰ ਇਹ 20 ਅੰਕਾਂ ਦਾ ਸਵਾਲ ਪੇਪਰ ਪੁੱਛਿਆ ਜਾ ਸਕਦਾ ਹੈ, ਪ੍ਰਸੰਗ ਸਹਿਤ ਵਿਆਖਿਆ ਜਾਂ ਫਿਰ ਇਸ ਦਾ ਵਿਸ਼ਾ। ਤੇ ਜੇ ਤੁਸੀਂ ਵਿਸ਼ਾ ਵੀ ਕਰਨਾ ਤਾਂ ਤੁਹਾਨੂੰ ਪ੍ਰਸੰਗ ਸਹਿਤ ਵਿਆਖਿਆ ਚੰਗੀ ਤਰ੍ਹਾਂ ਆਉਣੀ ਚਾਹੀਦੀ ਹੈ, ਤਾਂ ਜੋ ਤੁਹਾਡਾ ਵਿਸ਼ਾ ਵਧੀਆ ਤਰ੍ਹਾਂ ਹੋ ਸਕੇ। ਤੇ ਇਸ ਵਾਸਤੇ ਸ਼ੁਰੂ ਕਰਦੇ ਹਾਂ ਕਿ ਇਸ ਦਾ ਪਹਿਲੇ ਕੇਂਦਰੀ ਭਾਵ ਦੱਸਾਂਗੇ। ਇਸ ਰਚਨਾ ਦਾ ਕੇਂਦਰੀ ਭਾਵ ਹੈ ਕਿ ਲੇਖਕ ਨੇ ਹਿੰਦੁਸਤਾਨ ਦੇ ਲੋਕਾਂ ਨੂੰ ਦੇਸ਼ ਪਿਆਰ ਦੀ ਜੋ ਭਾਵਨਾ ਹੈ ਉਹ ਸਿਖਾਈ ਹੈ। ਲੇਖਕ ਨੇ ਦੱਸਿਆ ਹੈ ਕਿ ਸਾਨੂੰ ਆਪਣੇ ਭੇਦ ਭਾਵ, ਛੂਤ ਛਾਤ ਤੋਂ ਉੱਚਾ ਉੱਠ ਕੇ ਇਕੱਠੇ ਹੋ ਕੇ ਦੇਸ਼ ਦੀ ਤਰੱਕੀ ਬਾਰੇ ਸੋਚਣਾ ਚਾਹੀਦਾ ਹੈ। ਨੱਚਣ ਦਾ ਭਾਵ ਇੱਥੇ ਇੱਕ ਤਾਂ ਸਰੀਰਕ ਤੌਰ ਤੇ ਨੱਚਣਾ ਹੈ, ਇੱਕ ਹੈ ਕਿ ਮਾਨਸਿਕ ਤੌਰ ਤੇ ਏਕਤਾ ਦੀ ਭਾਵਨਾ ਜੋ ਸਾਰੇ ਭਾਰਤੀਆਂ ਦੇ ਵਿੱਚ ਹੋਵੇ। ਕਵੀ ਕਹਿ ਰਹੇ, ਆਓ ਹਿੰਦੀਓ ਰਲ ਕੇ ਛੋਹੀਏ, ਇਸ਼ਕ ਦਾ ਤਿੱਖੜਾ ਤਾਲ ਵਲੇ, ਪਰਦੇ ਚਾਹੀਏ ਘੁੰਗਟ ਲਾਹੀਏ, ਨੱਚੀਏ ਨਾਲੋਂ ਨਾਲ ਵਲੇ। ਕਵੀ ਅਨੁਸਾਰ ਜਦੋਂ ਅਸੀਂ ਸਾਰੇ ਦੇਸ਼ ਵਾਸੀ ਰਲ ਕੇ ਇੱਕ ਦੂਜੇ ਤੋਂ ਧਰਮਾਂ ਦੀਆਂ ਦੂਰੀਆਂ ਮਿਟਾ ਕੇ, ਊਚ ਨੀਚ ਦੀਆਂ ਦੂਰੀਆਂ ਮਿਟਾ ਕੇ ਇਕੱਠੇ ਹੋ ਕੇ ਨੱਚਾਂਗੇ, ਤਾਂ ਪਿਆਰ ਦੇ ਇੱਕ ਤਾਲ ਦੇ ਉੱਤੇ ਨੱਚਾਂਗੇ, ਤਾਂ ਦੇਸ਼ ਤਰੱਕੀ ਵੱਲ ਜਾਏਗਾ। ਇੱਕ ਦੂਜੇ ਤੋਂ ਅਸੀਂ ਜਿਹੜੇ ਪਰਦੇ ਲਾਏ ਹਨ, ਘੁੰਗਟ ਲਾਏ ਹਨ, ਅਰਥਾਤ ਇੱਕ ਦੂਜੇ ਦੇ ਨਾਲ ਅਸੀਂ ਜਦੋਂ ਦੂਰੀਆਂ ਵਧਾ ਲੈਂਦੇ ਹਾਂ, ਤਾਂ ਦੇਸ਼ ਦੀ ਤਰੱਕੀ ਵਿੱਚ ਵਿਕਾਸ ਨਹੀਂ ਪਾ ਸਕਦੇ। ਇਸ ਲਈ ਸਾਨੂੰ ਦੂਰੀਆਂ ਦੇ ਘੁੰਗਟ ਲਾਹ ਕੇ, ਪਰਦੇ ਲਾਹ ਕੇ ਇਕੱਠੇ ਨੱਚਣਾ ਚਾਹੀਦਾ ਹੈ, ਅਰਥਾਤ ਦੇਸ਼ ਦੀ ਤਰੱਕੀ 'ਚ ਹਿੱਸਾ ਪਾਉਣਾ ਚਾਹੀਦਾ ਹੈ। ਦੇਸ਼ ਪਿਆਰ ਦੀ ਮਦਰਾ ਪੀ ਕੇ ਹੋਈਏ ਮਸਤ ਬੇਹਾਲ ਵਲੇ। ਕਵੀ ਕਹਿ ਰਿਹਾ ਹੈ ਕਿ ਜਿਸ ਤਰ੍ਹਾਂ ਕੋਈ ਮਦਰਾ ਜਾਂ ਸ਼ਰਾਬ ਪੀ ਕੇ ਮਸਤ ਹੋ ਜਾਂਦਾ ਹੈ ਤੇ ਆਪਣਾ ਧਿਆਨ ਉਸਦਾ ਕਿਸੇ ਇੱਕ ਆਪਣੇ ਮਕਸਦ ਵੱਲ ਲੱਗ ਜਾਂਦਾ ਹੈ, ਤਾਂ ਉਸੇ ਪ੍ਰਕਾਰ ਦੇਸ਼ ਪਿਆਰ ਦੀ ਮਦਰਾ ਪੀ ਕੇ ਅਸੀਂ ਸਾਰੇ ਦੇਸ਼ ਦੀ ਤਰੱਕੀ ਬਾਰੇ ਸੋਚੀਏ ਤੇ ਇਸ ਤਰ੍ਹਾਂ ਦਾ ਨਾਚ ਨੱਚੀਏ ਜਿਸ ਦੇ ਵਿੱਚ ਸਾਰੇ ਇੱਕ ਦੂਜੇ ਦੇ ਨਾਲ ਮਿਲ ਕੇ ਚੱਲਣ। ਨਾਚ ਦਾ ਭਾਵ ਇੱਥੇ ਫਿਰ ਮੈਂ ਕਹਾਂਗੀ ਕਿ ਨਾਚ ਜਿੱਥੇ ਸਰੀਰਕ ਤੌਰ ਤੇ ਨਾਚ ਦੀ ਗੱਲ ਹੈ, ਉੱਥੇ ਏਕਤਾ ਅਖੰਡਤਾ ਦੀ ਗੱਲ ਹੈ। ਤਾਂ ਸਾਰੇ ਵਿਤਕਰੇ ਮਿਟਾ ਕੇ ਸਾਨੂੰ ਇਕੱਠੇ ਇਸ ਦੇਸ਼ ਦੇ ਬਾਰੇ ਸੋਚਣਾ ਚਾਹੀਦਾ ਹੈ। ਵਲ ਵਲ ਆਈਏ ਕਲਾਵੇ ਘਰ ਦੇ, ਘੁੱਟ ਘੁੱਟ ਲੱਗੀਏ ਨਾਲ ਵਲੇ, ਕਿ ਅਸੀਂ ਇੱਕ ਦੂਜੇ ਦੇ ਵੱਲ ਦੋਸਤੀ ਦਾ ਹੱਥ ਵਧਾਉਂਦੇ ਹੋਏ ਆਈਏ ਤੇ ਇੱਕ ਦੂਜੇ ਦੇ ਨਾਲ ਗਲਵੱਕੜੀ ਪਾ ਕੇ, ਭਾਵ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਏਕਤਾ ਅਖੰਡਤਾ ਨਾਲ ਇਕੱਠੇ ਚੱਲੀਏ ਤੇ ਇੱਕ ਦੂਜੇ ਦੀਆਂ ਮੁਸ਼ਕਲਾਂ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ। ਕਾਲੇ ਨੱਚਣ, ਗੋਰੇ ਨੱਚਣ, ਨੱਚਣ ਅਮੀਰ ਕੰਗਾਲ ਵਲੇ, ਕਿ ਜਿਸ ਤਰ੍ਹਾਂ ਕਿਸੇ ਨਾਚ ਵਿੱਚ ਬੇਪਰਵਾਹ ਹੋ ਕੇ ਰੰਗ ਦਾ, ਨਸਲ ਦਾ ਭੇਦ ਮਿਟਾ ਕੇ ਨੱਚਿਆ ਜਾਂਦਾ ਹੈ, ਉਸ ਤਰ੍ਹਾਂ ਦੇਸ਼ ਦੀ ਤਰੱਕੀ ਦੇ ਵਿੱਚ ਵੀ ਯੋਗਦਾਨ ਪਾਉਣ ਵਾਸਤੇ ਅਸੀਂ ਸਾਰੇ ਭਾਰਤੀ ਲੋਕ ਰੰਗਾਂ ਤੋਂ, ਨਸਲਾਂ ਤੋਂ ਤੇ ਅਮੀਰੀ ਗਰੀਬੀ ਤੋਂ ਉੱਪਰ ਉੱਠ ਉੱਠ ਕੇ ਨੱਚੀਏ। ਹਿੰਦੂ ਨੱਚਣ, ਮੁਸਲਮ ਨੱਚਣ, ਕੰਮੀ ਤੇ ਚਮਰਾਲ ਵਲੇ। ਕਵੀ ਅਨੁਸਾਰ ਦੇਸ਼ ਪਿਆਰ ਦੇ ਇਸ ਨਾਚ ਦੇ ਵਿੱਚ ਸਾਨੂੰ ਕਾਮੇ ਲੋਕਾਂ ਨੂੰ, ਜਿਹੜੇ ਲੋਕ ਕਿਰਤ ਕਰਨ ਵਾਲੇ ਕਾਮੇ ਨੇ, ਚਮਾਰ ਭਾਵ ਹਰ ਜਾਤ ਵਾਲੇ, ਚਮਰਾਲ ਦਾ ਮਤਲਬ ਚਮਾਰ ਭਾਵ ਸਮਾਜ ਦੇ ਉਹ ਲੋਕ ਜਿਨ੍ਹਾਂ ਨੂੰ ਸਮਾਜ ਨੇ ਨੀਵੇਂ ਜਾਤਾਂ ਦੇ ਵਿੱਚ ਵੰਡਿਆ ਹੈ। ਕਵੀ ਅਨੁਸਾਰ ਅਸੀਂ ਸਾਰੇ ਉਹਨਾਂ ਜਾਤਾਂ ਪਾਤਾਂ ਨੂੰ ਮਿਟਾਈਏ। ਕੁੜੀਆਂ ਤੇ ਮੁਟਿਆਰਾਂ ਨੱਚਣ, ਨੱਚਣ ਬੁੱਢੇ ਬਾਲ ਵਲੇ। ਕਵੀ ਕਹਿੰਦਾ ਹੈ ਕਿ ਜੇਕਰ ਅਸੀਂ ਦੇਸ਼ ਦੀ ਆਜ਼ਾਦੀ ਨੂੰ ਪ੍ਰਾਪਤ ਕਰ ਲਿਆ ਹੈ ਜਾਂ ਕਰਨਾ ਹੈ, ਤਾਂ ਸਾਨੂੰ ਹਰ ਤਰ੍ਹਾਂ ਦੇ ਵਿਤਕਰੇ ਮਿਟਾ ਕੇ ਇਕੱਠੇ ਇੱਕ ਏਕਤਾ ਦਾ ਸੂਤਰ ਵਿੱਚ ਬੱਝਣਾ ਚਾਹੀਦਾ ਹੈ ਤੇ ਉਹਦੇ ਵਿੱਚ ਸਾਨੂੰ ਕੁੜੀਆਂ, ਮੁਟਿਆਰਾਂ, ਬੁੱਢਿਆਂ ਤੇ ਬੱਚਿਆਂ ਨੂੰ ਸਭ ਨੂੰ ਸ਼ਾਮਲ ਹੋਣਾ ਚਾਹੀਦਾ। ਇੱਥੇ ਤੁਸੀਂ ਇਹ ਵੀ ਜੋੜ ਸਕਦੇ ਹੋ, ਕਵੀ ਦੇਸ਼ ਦੀ ਆਜ਼ਾਦੀ ਵੇਲੇ ਵੀ ਜਦੋਂ ਪ੍ਰਾਪਤ ਕੀਤੀ ਆ, ਉਸ ਵੇਲੇ ਵੀ ਇਹ ਭਾਵ ਪ੍ਰਗਟ ਕਰ ਸਕਦਾ ਕਿ ਅਸੀਂ ਦੇਸ਼ ਆਜ਼ਾਦੀ ਲਈ ਜੰਗ ਲੜੀਏ, ਜਾਂ ਫਿਰ ਇਹ ਕਵਿਤਾ ਸਦੀਵੀ ਆ। ਇਹਦਾ ਅਰਥ ਕੇਵਲ ਦੇਸ਼ ਦੀ ਆਜ਼ਾਦੀ ਤੱਕ ਨਹੀਂ ਹੈ, ਸਗੋਂ ਆਜ਼ਾਦੀ ਤੋਂ ਬਾਅਦ ਵੀ ਜੇ ਦੇਸ਼ ਦੇ ਵਿਕਾਸ ਦੀ ਗੱਲ ਕਰਨੀ ਹੈ ਤੇ ਇਕੱਠੇ ਮਿਲ ਕੇ ਕਰੀਏ। ਚੂੜੀਆਂ ਤੇ ਚਮਰੇਟੀਆਂ ਨੱਚਣ, ਨੱਚ ਨੱਚ ਹੋਣ ਬੇਹਾਲ ਵਲੇ। ਕਵੀ ਦੇ ਅਨੁਸਾਰ ਸਾਨੂੰ ਸਭ ਨੂੰ, ਔਰਤਾਂ ਨੂੰ ਵੀ ਜਾਤ ਪਾਤ ਦਾ ਭੇਦ ਭਾਵ ਮਿਟਾ ਕੇ ਅੱਗੇ ਆਉਣਾ ਚਾਹੀਦਾ ਹੈ ਤੇ ਸਮਾਜ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ। ਛੱਡ ਮਸੀਤਾਂ ਮੁੱਲਾ ਨੱਚਣ, ਕਰਦੇ ਹਾਲੋ ਹਾਲ ਵਲੇ। ਤੇ ਸਾਨੂੰ ਜਿਹੜੇ ਸਾਡੇ ਮਸਜਿਦ, ਮੰਦਰ ਜਾਂ ਠਾਕੁਰ ਦੁਆਰੇ ਹਨ ਜਾਂ ਗੁਰਦੁਆਰੇ ਹਨ, ਉਹਨਾਂ ਸਾਰਿਆਂ ਦੇ ਵਿੱਚ ਬੇਸ਼ੱਕ ਅਸੀਂ ਆਪੋ ਆਪਣੇ ਧਰਮ ਨੂੰ ਯਾਦ ਕਰਦੇ ਹਾਂ, ਪਰ ਜਦੋਂ ਦੇਸ਼ ਦੇ ਵਿਕਾਸ ਦੀ ਗੱਲ ਹੈ ਤਾਂ ਸਾਨੂੰ ਉਹਨਾਂ ਸਾਰਿਆਂ ਧਾਰਮਿਕ ਵਲਗਣਾਂ ਚੋਂ ਬਾਹਰ ਨਿਕਲਣਾ ਚਾਹੀਦਾ ਹੈ। ਤੇ ਜਿਸ ਤਰ੍ਹਾਂ ਮੁੱਲਾ ਜਿਹੜੇ ਹਨ, ਉਹ ਮਸੀਤ ਛੱਡ ਕੇ ਦੇਸ਼ ਦੀ ਤਰੱਕੀ ਦੇ ਵਿੱਚ, ਮਤਲਬ ਮਸੀਤ ਦੇ ਵਿੱਚ ਰਹਿ ਕੇ ਧਰਮ ਨੂੰ ਛੋਟਾ ਤੰਗ ਦਿਲ ਨਾ ਹੋਣ, ਸਗੋਂ ਸਾਰੇ ਧਰਮਾਂ ਦਾ ਸਤਿਕਾਰ ਕਰਨ। ਇਸੇ ਤਰ੍ਹਾਂ ਜਿਹੜੇ ਸੂਫੀ ਹਨ, ਉਹ ਆਪਣੇ ਆਪ ਨੂੰ ਉੱਤਮ ਦੱਸ ਕੇ ਬਾਕੀਆਂ ਤੋਂ ਦੂਰੀ ਨਾ ਬਣਾਉਣ। ਤੇ ਧੋਤੀ ਟੰਗਦੇ ਬਾਹਮਣ ਨੱਚਣ ਦਾ ਭਾਵ ਕੀ ਹੈ ਕਿ ਉਹ ਪੰਡਤ ਜਿਹੜੇ ਆਪਣੇ ਧਰਮ ਨੂੰ ਉੱਤਮ ਦੱਸ ਕੇ ਕੇਵਲ ਆਪਣੇ ਮੰਦਰ ਤੱਕ ਸੀਮਤ ਰਹਿੰਦੇ ਹਨ, ਉਹ ਉਸ ਨੂੰ ਛੱਡ ਕੇ, ਉਹਦੇ ਤੰਗ ਦਿਲੀ ਨੂੰ ਛੱਡ ਕੇ ਸਾਰੇ ਧਰਮਾਂ ਦੀ ਬਰਾਬਰਤਾ ਦੀ ਗੱਲ ਕਰਨ। ਢਹਿ ਢਹਿ ਪੈਣ ਚੁਫਾਲ ਵਲੇ। ਤਾਂ ਕਵੀ ਇੱਥੇ ਕਹਿ ਰਿਹਾ ਹੈ ਕਿ ਸਾਰਿਆਂ ਨੂੰ ਇਸ ਦੇਸ਼ ਦੇ ਵਿਕਾਸ ਦੇ ਨਾਚ ਵਿੱਚ ਨੱਚਣਾ ਚਾਹੀਦਾ ਹੈ। ਤੇ ਇਸ ਨਾਲ ਜਿਹੜੇ ਜਿਵੇਂ ਕੋਈ ਆਪਣੇ ਧਾਰਮਿਕ ਵਿਤਕਰੇ ਛੱਡ ਦੇਵੇ ਤੇ ਇਨਸਾਨੀਅਤ ਨੂੰ ਸਭ ਤੋਂ ਉੱਤਮ ਮੰਨੇ, ਇਸ ਤਰ੍ਹਾਂ ਸਾਰੇ ਹਿੰਦੂ ਸਿੱਖ, ਈਸਾਈ, ਮੁਸਲਿਮ ਸਭ ਨੂੰ ਇਕੱਠੇ ਰੋਲ ਅਦਾ ਕਰਨਾ ਚਾਹੀਦਾ ਹੈ। ਨੱਚਣ ਗ੍ਰੰਥ ਕਤੇਬਾ ਨੱਚਣ। ਹੁਣ ਕਵੀ ਫਿਰ ਧਾਰਮਿਕ ਪੁਸਤਕਾਂ ਦੀ ਗੱਲ ਕਰਦਾ ਹੈ ਕਿ ਕਹਿੰਦਾ ਉਹ ਪੁਸਤਕਾਂ ਜਿਹੜੀਆਂ ਸਾਨੂੰ ਏਕਤਾ ਦਾ ਸੰਦੇਸ਼ ਦਿੰਦੀਆਂ ਨੇ, ਜਿਵੇਂ ਗੁਰੂ ਗ੍ਰੰਥ ਸਾਹਿਬ ਹੈ ਜਾਂ ਕੁਰਾਨ ਸ਼ਰੀਫ ਹੈ ਜਾਂ ਵੇਦ ਹਨ, ਤਾਂ ਇਹਨਾਂ ਸਾਰੇ ਵੇਦਾਂ ਦਾ ਉਪਦੇਸ਼ ਜਿਹੜਾ ਹੈ ਉਹ ਵੀ ਸਾਡੇ ਹਿਰਦਿਆਂ 'ਚ ਨੱਚਣਾ ਚਾਹੀਦਾ ਹੈ। ਅਰਥਾਤ ਉਹਨਾਂ ਵਿੱਚ ਵੀ ਸਾਂਝੀਵਾਲਤਾ ਦਾ ਸੰਦੇਸ਼ ਹੈ ਤੇ ਸਾਨੂੰ ਆਪਣੇ ਜੀਵਨ 'ਚ ਲਾਗੂ ਕਰਨਾ ਚਾਹੀਦਾ ਹੈ। ਨੱਚਣ ਸੰਖ ਤੇ ਬਾਂਗਾਂ ਨੱਚਣ, ਨੱਚਣ ਟੱਲ ਘੜਿਆਲ ਵਲੇ। ਕਵੀ ਅਨੁਸਾਰ ਦੇਸ਼ ਦੇ ਵਿਕਾਸ ਵਿੱਚ ਹਿੱਸਾ ਪਾਉਣ ਲਈ ਜਿਹੜੇ ਅਸੀਂ ਆਪਣੇ ਧਾਰਮਿਕ ਜਿਹੜੇ ਸਾਡੇ ਚਿੰਨ੍ਹ ਹਨ, ਉਹਨਾਂ ਦੇ ਨੂੰ ਵੀ ਸਾਨੂੰ ਦੂਰੀਆਂ ਮਿਟਾ ਕੇ ਇਕੱਠੇ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਸੰਖ ਵਜਾਇਆ ਜਾਂਦਾ ਹੈ, ਮੰਦਰ ਦੇ ਵਿੱਚ ਟੱਲ ਵਜਾਇਆ ਜਾਂਦਾ ਹੈ ਜਾਂ ਮਸਜਿਦ ਦੇ ਵਿੱਚ ਬਾਂਗ ਦਿੱਤੀ ਜਾਂਦੀ ਹੈ, ਤਾਂ ਕਵੀ ਅਨੁਸਾਰ ਇਹਨਾਂ ਸਾਰੇ ਧਾਰਮਿਕ ਚਿੰਨ੍ਹਾਂ ਨੂੰ ਵੀ ਅਸੀਂ ਏਕਤਾ ਦੇ ਸੂਤਰ 'ਚ ਬੱਝ ਕੇ ਇਕੱਠੇ ਰਲ ਕੇ ਆਵਾਜ਼ ਉਠਾਈਏ। ਟਿੱਕੇ ਨੱਚਣ, ਜੰਜੂ ਨੱਚਣ, ਤਸਬੀਹ ਤੇ ਜਪਮਾਲ ਵਲੇ। ਇਹ ਜਿਹੜੇ ਟਿੱਕੇ ਪੰਡਤ ਲਾਉਂਦੇ ਹਨ ਜਾਂ ਜੰਜੂ ਪਾਉਂਦੇ ਹਨ ਆਪਣੇ, ਜਾਂ ਫਿਰ ਕੋਈ ਮੁਸਲਮ ਮਾਲਾ ਫੜਦੇ ਹਨ, ਜਾਂ ਫਿਰ ਸਿੱਖ ਲੋਕ ਵੀ ਆਪਣੇ ਨਾਮ ਜਪਣ ਵੇਲੇ ਕੋਈ ਮਾਲਾ ਫੜਦੇ ਹਨ, ਕਿ ਕਵੀ ਅਨੁਸਾਰ ਇਹਨਾਂ ਸਾਰਿਆਂ ਨੂੰ ਆਪਾਂ ਧਾਰਮਿਕ ਚਿੰਨ੍ਹਾਂ ਨੂੰ ਵੀ ਇਕੱਠੇ ਕਰੀਏ, ਅਰਥਾਤ ਸਾਡੀ ਜਿਹੜੀ ਧਾਰਮਿਕ ਅਖੰਡਤਾ ਹੈ, ਏਕਤਾ ਹੈ, ਉਸ ਨੂੰ ਵੀ ਯਾਦ ਰੱਖੀਏ। ਦੋਜ਼ਖ ਨੱਚਣ, ਜੰਨਤ ਨੱਚਣ। ਜਿਵੇਂ ਅਸੀਂ ਨਰਕ ਤੇ ਸਵਰਗ ਦੀ ਗੱਲ ਕਰਦੇ ਹਾਂ, ਤਾਂ ਕਵੀ ਕਹਿੰਦਾ ਹੈ ਕਿ ਜਿਸ ਤਰ੍ਹਾਂ ਅਸੀਂ ਧਰਮ ਦੇ ਨਾਂ ਤੇ ਨਰਕ ਸਵਰਗ ਨੂੰ ਆਪਣਾ ਅੰਤਮ ਨਿਸ਼ਾਨਾ ਮੰਨਦੇ ਹਾਂ, ਤਾਂ ਸਾਨੂੰ ਉਹ ਸਾਰਾ ਭੁਲਾ ਕੇ ਨਰਕ ਜਾਂ ਸਵਰਗ ਅਗਲੀ ਦੁਨੀਆ 'ਚ ਲੱਭਣ ਦੀ ਬਜਾਏ ਇਸੇ ਹੀ ਧਰਤੀ ਨੂੰ ਸਵਰਗ ਬਣਾ ਕੇ ਇੱਥੇ ਖੁਸ਼ੀਆਂ ਦਾ ਜੀਵਨ ਗੁਜ਼ਾਰਨਾ ਚਾਹੀਦਾ ਹੈ। ਨਾਨਕ ਰਾਮ ਮੁਹੰਮਦ ਨੱਚਣ, ਕਿ ਨਾਨਕ ਜੀ, ਰਾਮ, ਮੁਹੰਮਦ ਨੱਚਣ, ਨੱਚਣ ਕ੍ਰਿਸ਼ਨ ਗੋਪਾਲ ਵਲੇ। ਕਹਿਣ ਦਾ ਭਾਵ ਕਿ ਜਿਸ ਤਰ੍ਹਾਂ ਅਸੀਂ ਇੱਕ ਧਾਰਮਿਕ ਸਾਡੇ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਦਾ ਏਕਤਾ ਦਾ ਸੰਦੇਸ਼ ਆ, ਚਾਹੇ ਉਹਨਾਂ ਦਾ ਕਹਿਣ ਦਾ ਤਰੀਕਾ ਅਲੱਗ-ਅਲੱਗ ਹੈ, ਪਰ ਉਹ ਸਾਰਿਆਂ ਨੇ ਏਕਤਾ ਦਾ ਸੰਦੇਸ਼ ਦਿੱਤਾ ਹੈ। ਉਸ ਨੂੰ ਅਸੀਂ ਆਪਣੇ ਜੀਵਨ 'ਚ ਲਾਗੂ ਕਰੀਏ ਤੇ ਸਾਰੇ ਰਲ ਕੇ ਹਰ ਧਰਮ ਦਾ ਸਤਿਕਾਰ ਕਰੀਏ, ਹਰ ਧਰਮ ਦੇ ਮਹਾਂਪੁਰਸ਼ ਨੂੰ ਅਸੀਂ ਇੱਜ਼ਤ ਦਈਏ। ਜਿਉਂ-ਜਿਉਂ ਨਾਚ ਤ੍ਰਿਖਾ ਹੋਵੇ, ਜਿਉਂ-ਜਿਉਂ ਚਮਕੇ ਚਾਲ ਵਲੇ। ਫਿਰ ਕਵੀ ਇਹ ਗੱਲ ਕਹਿੰਦਾ ਹੈ ਕਿ ਜਦੋਂ ਜਦੋਂ ਵੀ ਇਹ ਸਭ ਧਰਮਾਂ, ਜਾਤਾਂ, ਵਰਗਾਂ ਦੇ ਲੋਕ ਆਪਣੇ ਧਾਰਮਿਕ ਕੇਂਦਰ, ਆਪਣੇ ਗ੍ਰੰਥ ਤੇ ਆਪਣੇ ਛੋਟੇ-ਛੋਟੀਆਂ ਜਿਹੜੀਆਂ ਦੂਰੀਆਂ ਹਨ, ਉਹਨਾਂ ਨੂੰ ਮਿਟਾ ਕੇ ਜਦੋਂ ਇਕੱਠੇ ਹੋਣਗੇ ਤੇ ਨਾਚ ਬਹੁਤ ਤਿੱਖਾ ਹੋਏਗਾ। ਭਾਵ ਏਕਤਾ ਦੇ ਸੂਤਰ ਵਿੱਚ ਬੱਝ ਕੇ ਕੀਤਾ ਗਿਆ ਵਿਕਾਸ ਦੇਸ਼ ਨੂੰ ਤਰੱਕੀ ਬਖਸ਼ੇਗਾ ਤੇ ਲੋਕਾਂ ਦੀ ਜਿਹੜੀ ਚਾਲ ਹੈ ਤਰੱਕੀ ਦੀ ਤੇ ਲੋਕਾਂ ਦਾ ਆਪਸੀ ਪ੍ਰੇਮ ਹੈ, ਉਹ ਵਧੇਗਾ। ਸ਼ਹੁ ਸਾਗਰ ਦੀਆਂ ਲਹਿਰਾਂ ਵਾਂਗਰ ਬਾਹਾਂ ਖਾਣ ਉਛਾਲ ਵਲੇ।
ਕਵੀ ਕਹਿੰਦਾ, ਜਿਸ ਤਰ੍ਹਾਂ ਸਮੁੰਦਰ ਦੀਆਂ ਲਹਿਰਾਂ ਉਛਾਲੇ ਮਾਰਦੀਆਂ ਹਨ, ਉਸ ਤਰ੍ਹਾਂ ਜਦੋਂ ਅਸੀਂ ਸਾਰੇ ਏਕਤਾ ਦੇ ਸੂਤਰ ਵਿੱਚ ਬੱਝ ਕੇ ਧਾਰਮਿਕ ਊਚ ਨੀਚ, ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ ਨੱਚਾਂਗੇ, ਤਾਂ ਫਿਰ ਸਾਡੇ ਸਾਰਿਆਂ ਦਾ ਜਿਹੜਾ ਪਿਆਰ ਹੈ, ਉਹ ਦੇਸ਼ ਦੇ ਵਿਕਾਸ ਦੇ ਕੰਮ ਆਏਗਾ। ਤੇ ਇਸ ਤਰ੍ਹਾਂ ਅਸੀਂ ਸਾਰੇ ਨਜ਼ਰ ਆਵਾਂਗੇ, ਜਿਸ ਤਰ੍ਹਾਂ ਸਮੁੰਦਰ ਦੀਆਂ ਲਹਿਰਾਂ ਉਛਾਲੇ ਮਾਰਦੀਆਂ ਹਨ, ਉਸ ਤਰ੍ਹਾਂ ਹੀ ਅਸੀਂ ਦੇਸ਼ ਦੀ ਤਰੱਕੀ ਨੂੰ ਕੁਰਬਾਨੀ ਦੇਵਾਂਗੇ। ਛਣਕਣ ਚੂੜੇ, ਛਣਕਣ ਬੀੜੇ, ਛਣਕਣ ਵੰਗਾਂ ਨਾਲ ਵਲੇ। ਕਵੀ ਅਨੁਸਾਰ ਜਿਸ ਤਰ੍ਹਾਂ ਨਾਚ ਦੇ ਵਿੱਚ ਸ਼ਾਮਲ ਕੁੜੀਆਂ ਦੀਆਂ ਚੂੜੀਆਂ, ਵੰਗਾਂ ਤੇ ਬੀੜੇ ਛਣਕਦੇ ਹਨ, ਉਸੇ ਤਰ੍ਹਾਂ ਹੀ ਸਾਡੇ ਸਾਰਿਆਂ ਦੇ ਅੰਦਰੋਂ ਜਦੋਂ ਅਸੀਂ ਦੇਸ਼ ਪਿਆਰ ਦੇ ਰੰਗ 'ਚ ਰੰਗੇ ਨੱਚਾਂਗੇ, ਤਾਂ ਸਾਡੇ ਅੰਦਰੋਂ ਇੱਕ ਸੰਗੀਤ ਫੁੱਟੇਗਾ ਜੋ ਸਾਡੀਆਂ ਖੁਸ਼ੀਆਂ ਨੂੰ ਵਧਾਏਗਾ। ਉੱਡਣ ਚੁੰਨੀਆਂ, ਪਾਟਣ ਬੁਰਕੇ, ਗਲ ਵਿੱਚ ਖੁੱਲਣ ਵਾਲ ਵਲੇ। ਕਵੀ ਅਨੁਸਾਰ ਇਸ ਨਾਚ ਵਿੱਚ ਔਰਤਾਂ ਵੀ ਨੱਚਣਗੀਆਂ। ਉਹ ਔਰਤਾਂ ਜਿਹੜੀਆਂ ਆਪਣੇ ਸਿਰ ਤੋਂ ਉੱਡੀਆਂ ਚੁੰਨੀਆਂ ਦੀਆਂ ਤੇ ਪਾਟੇ ਬੁਰਕਿਆਂ ਦੀਆਂ ਤੇ ਗਲ ਵਿੱਚ ਖੁੱਲ੍ਹੇ ਪਏ ਵਾਲਾਂ ਦਾ ਫਿਕਰ ਨਹੀਂ ਕਰਨਗੀਆਂ। ਅਰਥਾਤ ਔਰਤ ਦੀ ਜਿਹੜੀ ਤਰੱਕੀ ਹੈ, ਉਹ ਵੀ ਦੇਸ਼ ਦੇ ਵਿਕਾਸ ਵਿੱਚ ਹਿੱਸੇਦਾਰ ਹੋਏਗੀ। ਉਸ ਵੇਲੇ ਔਰਤਾਂ ਨੂੰ ਧਾਰਮਿਕ ਤੌਰ ਤੇ ਦਬਾਇਆ ਨਹੀਂ ਜਾਏਗਾ ਤੇ ਉਹ ਦੇਸ਼ ਦੇ ਵਿਕਾਸ 'ਚ ਬੇਪਰਵਾਹ ਹੋ ਕੇ ਹਿੱਸਾ ਪਾਉਣਗੀਆਂ। ਉਛਲ ਗੰਗਾ ਦੀਆਂ ਲਹਿਰਾਂ ਮਾਰਨ, ਜ਼ਮ ਜ਼ਮ ਦੇ ਵਿੱਚ ਛਾਲ ਵਲੇ। ਕਵੀ ਅਨੁਸਾਰ ਏਕੇ ਦੇ ਇਸ ਨਾਚ ਵਿੱਚ ਮਸਤ ਹੋਏ ਲੋਕ ਜਿਹੜੇ ਹਨ, ਉਹ ਜਿਸ ਤਰ੍ਹਾਂ ਹਿੰਦੂ ਧਰਮ ਦੀ ਪਵਿੱਤਰ ਨਦੀ ਗੰਗਾ ਦੀਆਂ ਲਹਿਰਾਂ ਉਛਲ ਕੇ ਜ਼ਮਜ਼ਮ, ਜਿਹੜਾ ਕਿ ਮੁਸਲਮਾਨ ਧਰਮ ਦਾ ਧਾਰਮਿਕ ਇੱਕ ਸਰੋਵਰ ਹੈ, ਉੱਥੇ ਗੰਗਾ ਦੀਆਂ ਲਹਿਰਾਂ ਜਦੋਂ ਮਿਲ ਜਾਣਗੀਆਂ ਤੇ ਧਾਰਮਿਕ ਵਿਤਕਰੇ ਮਿਟ ਜਾਣਗੇ। ਤੇ ਕਵੀ ਅਨੁਸਾਰ ਇਹਨਾਂ ਪਾਣੀਆਂ ਦੇ ਵਿੱਚ ਕੋਈ ਫਰਕ ਨਹੀਂ ਹੈ। ਗੰਗਾ ਦੀਆਂ ਲਹਿਰਾਂ ਤੇ ਜ਼ਮਜ਼ਮ ਦੇ ਸਰੋਵਰ ਦੇ ਪਾਣੀ ਇੱਕੋ ਜਿਹੇ ਹਨ, ਪਰ ਅਸੀਂ ਕੇਵਲ ਧਾਰਮਿਕ ਵੱਖਰਤਾਵਾਂ ਕਰਕੇ ਇਹਨਾਂ ਨੂੰ ਵੱਖਰਾ ਕੀਤਾ ਹੋਇਆ ਹੈ। ਬਾਹਮਣ ਦੇ ਗਲ ਜੰਜੂ ਹੋਵਣ, ਚਮਰੇਟੀ ਦੇ ਵਾਲ ਵਲੇ। ਤਾਂ ਇੱਥੇ ਕਵੀ ਕਹਿ ਰਿਹਾ ਹੈ ਕਿ ਇਸ ਨਾਚ ਵਿੱਚ ਸ਼ਾਮਲ ਬ੍ਰਾਹਮਣ ਨੇ ਗਲ ਵਿੱਚ ਜਿਹੜਾ ਜੰਜੂ ਪਾਇਆ ਹੋਏਗਾ, ਉਹ ਵੀ ਉਸ ਵੇਲੇ ਉਸ ਦੇ ਉਸ ਧਾਰਮਿਕ ਜਿਹੜੇ ਵਿਤਕਰੇ ਹਨ, ਉਹਨਾਂ ਨੂੰ ਮਿਟਾਉਣ ਵਾਲਾ ਹੋਏਗਾ। ਚਮਰੇਟੀ ਦੇ ਵਾਲ ਵਲੇ। ਇਹ ਜਿਹੜਾ ਜੰਜੂ ਹੈ, ਹੋ ਸਕਦਾ ਹੈ ਨੱਚਦਿਆਂ ਨੱਚਦਿਆਂ ਉਹ ਕਿਸੇ ਹੋਰ ਦੇ ਨਾਲ ਵੀ ਟਕਰਾ ਸਕਦਾ ਹੈ। ਅਰਥਾਤ ਦੇਸ਼ ਦੀ ਤਰੱਕੀ ਦੇ ਵੇਲੇ ਅਸੀਂ ਸਾਰੀਆਂ ਜਿਹੜੀਆਂ ਸਾਡੇ ਧਾਰਮਿਕ ਚਿੰਨ੍ਹ ਵੀ ਹਨ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪਾਸੇ ਰੱਖ ਕੇ ਇਨਸਾਨੀਅਤ ਦਾ ਜਿਹੜਾ ਪਿਆਰ ਦਾ ਚਿੰਨ੍ਹ ਹੈ, ਉਸ ਨੂੰ ਸਾਹਮਣੇ ਲਿਆ ਕੇ ਨੱਚਾਂਗੇ। ਟੁੱਟਣ ਲੱਕ ਤੇ ਮੱਚਣ ਗਿੱਧੇ, ਪੈਰ ਉੱਠਣ ਇੱਕ ਤਾਲ ਵਲੇ। ਤੇ ਕਵੀ ਫੇਰ ਦੱਸਦਾ ਹੈ ਕਿ ਦੇਸ਼ ਦੇ ਵਿਕਾਸ ਵਿੱਚ ਹਿੱਸਾ ਪਾਉਣ ਵਾਲੇ ਇਹਨਾਂ ਲੋਕਾਂ ਦੇ ਨੱਚ ਨੱਚ ਕੇ ਲੱਕ ਟੁੱਟੇ ਦਿਖਾਈ ਦੇਣੇ ਚਾਹੀਦੇ ਨੇ। ਭਾਵ ਉਹਨਾਂ ਨੂੰ, ਮਤਲਬ ਦੇਸ਼ ਪ੍ਰੇਮ 'ਚ ਰੰਗੇ ਲੋਕ ਕਿੰਨਾ ਜ਼ਿਆਦਾ ਦੇਸ਼ ਦੇ ਵਿਕਾਸ ਲਈ ਕੰਮ ਕਰ ਸਕਦੇ ਹਨ, ਉਹ ਇੱਕ ਪਲ ਵਾਸਤੇ ਵੀ ਉਹਨਾਂ ਨੂੰ ਸੋਚਣ ਨਾ, ਸਗੋਂ ਇੱਕ ਤਾਲ ਵਿੱਚ ਅੱਗੇ ਵਧਣ ਤੇ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਹਿੱਸਾ ਪਾਉਣ। ਲੱਖਾਂ ਨੈਣਾਂ ਦੀ ਸਾਂਝੀ ਚਮਕਣ, ਬਲੇ ਲੱਖ ਮਸ਼ਾਲ ਵਲੇ। ਜਿਸ ਤਰ੍ਹਾਂ ਜੇ ਲੱਖਾਂ ਅੱਖਾਂ ਦੇ ਵਿੱਚ ਰੋਸ਼ਨੀ ਜਿਹੜੀ ਚਮਕੇਗੀ, ਉਹ ਇੱਕ ਮਸ਼ਾਲ ਬਣੇਗੀ। ਮਸ਼ਾਲ ਦਾ ਮਤਲਬ ਕ੍ਰਾਂਤੀ ਦਾ ਇੱਕ ਸਬੱਬ ਬਣੇਗੀ ਜਾਂ ਇੱਕ ਆਉਣ ਵਾਲੇ ਸਮੇਂ ਦਾ ਵਿਕਾਸ ਦਾ ਸਬੱਬ ਬਣੇਗੀ। ਜਿਸ ਤਰ੍ਹਾਂ ਲੱਖਾਂ ਨੈਣਾਂ ਦੀ ਸਾਂਝੀ ਚਮਕ ਜਿਹੜੀ ਆ, ਇੱਕ ਇੰਨੀ ਰੋਸ਼ਨੀ ਪੈਦਾ ਕਰੇਗੀ, ਜਿਸ ਤਰ੍ਹਾਂ ਇੱਕ ਮਸ਼ਾਲ ਦੀ ਰੋਸ਼ਨੀ ਹੁੰਦੀ ਹੈ, ਉਸ ਤਰ੍ਹਾਂ ਦੀ ਰੋਸ਼ਨੀ ਹੋਏਗੀ। ਮਸ਼ਾਲ ਆਪਾਂ ਸਮਝਦੇ ਹਾਂ ਕਿ ਜਿਸ ਦੇ ਵਿੱਚ ਇੱਕ ਅੱਗ ਦੀ ਲਾਟ ਜਿਹੜੀ ਆ ਉਹ ਦਿਖਾਈ ਜਾਂਦੀ ਆ, ਭਾਵ ਰੋਸ਼ਨੀ ਦੀ ਗੱਲ ਹੋਏਗੀ। ਲੱਖਾਂ ਦਿਲਾਂ ਦੀ ਸਾਂਝੀ ਧੜਕਣ, ਲਿਆਵੇ ਕੋਈ ਭੁਚਾਲ ਵਲੇ। ਕਵੀ ਕਹਿ ਰਿਹਾ ਹੈ ਕਿ ਜਦੋਂ ਲੱਖਾਂ ਲੋਕਾਂ ਦੇ, ਭਾਰਤੀਆਂ ਦੇ ਦਿਲ ਰਲ ਕੇ ਧੜਕਣਗੇ ਤਾਂ ਉਹ ਪੂਰੇ ਵਿਸ਼ਵ ਨੂੰ ਜਿੱਤ ਲੈਣਗੇ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਇੱਕ ਰੁਕਾਵਟ ਹੈ ਕੋਈ ਨਹੀਂ ਆਏਗੀ, ਕਿਉਂਕਿ ਉਹਨਾਂ ਲੱਖਾਂ ਲੋਕਾਂ ਦਾ ਸਾਂਝਾ ਨਾਤਾ ਹੋਏਗਾ ਤੇ ਉਹ ਦੇਸ਼ ਦੇ ਵਿਕਾਸ ਵਿੱਚ, ਤਰੱਕੀ ਵਿੱਚ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਵਿਗਿਆਨਕ ਉੱਨਤੀ ਵਿੱਚ ਹਿੱਸਾ ਪਾਉਣਗੇ। ਜਿਸ ਤਰ੍ਹਾਂ ਲੱਖਾਂ ਲੋਕਾਂ ਦਾ ਸਾਂਝਾ ਹਾਸਾ ਜਦੋਂ ਹੱਸਿਆ ਜਾਏਗਾ ਤੇ ਜਿਸ ਤਰ੍ਹਾਂ ਬਿਜਲੀ ਚਮਕਦੀ ਹੈ, ਉਸ ਤਰ੍ਹਾਂ ਉਸ ਦੇ ਵਿੱਚ ਚਮਕ ਹੋਏਗੀ। ਉਸੇ ਪ੍ਰਕਾਰ ਲੱਖਾਂ ਲੋਕਾਂ ਦੀਆਂ ਬੁੱਲੀਆਂ ਦਾ ਹਾਸਾ ਬਿਜਲੀ ਦੀ ਚਮਕ ਬਣੇਗਾ ਤੇ ਸਾਰਿਆਂ ਦਾ ਰਾਹ ਦਸੇਰਾ ਬਣੇਗਾ। ਲੱਖ ਜ਼ੁਲਫਾਂ ਦੀ ਸਾਂਝੀ ਬਣਤਰ, ਬਣ ਜਾਏ ਸਾਂਝਾ ਜਾਲ ਵਲੇ। ਕਵੀ ਅਨੁਸਾਰ ਜਦੋਂ ਲੱਖਾਂ ਲੋਕ ਇਕੱਠੇ ਰਲ ਕੇ ਨੱਚਣਗੇ, ਭਾਵ ਦੇਸ਼ ਦੇ ਵਿਕਾਸ ਲਈ ਅੱਗੇ ਆਉਣਗੇ, ਤੇ ਜਿਸ ਤਰ੍ਹਾਂ ਇਹ ਵੱਖ-ਵੱਖ ਜ਼ੁਲਫਾਂ ਦਾ ਇੱਕ ਜਾਲ ਬਣ ਜਾਂਦਾ ਮਿਲ ਕੇ, ਓਦਾਂ ਹੀ ਵੱਖ-ਵੱਖ ਲੋਕਾਂ ਦੇ ਵਿਚਾਰਾਂ ਦਾ ਇੱਕ ਇਸ ਤਰ੍ਹਾਂ ਦਾ ਜਾਲ ਬਣੇਗਾ, ਜਿਹੜਾ ਸਾਰਿਆਂ ਦੇ ਵੱਖਰੇ ਵੱਖਰੇ ਵਿਚਾਰ, ਪਰ ਸਾਰਿਆਂ ਦੇ ਜਿਹੜੇ ਉਹਨਾਂ ਵਿਚਾਰਾਂ ਦੇ ਨਾਲ ਦੇਸ਼ ਦੀ ਤਰੱਕੀ ਜੁੜੀ ਹੋਏਗੀ, ਦੇਸ਼ ਦਾ ਵਿਕਾਸ ਜੁੜਿਆ ਹੋਏਗਾ ਤੇ ਆਜ਼ਾਦੀ ਪ੍ਰਾਪਤ ਕਰਨ ਦੇ ਸੁਪਨੇ ਪੂਰੇ ਹੋਣਗੇ। ਇੱਕ ਵਾਰਾਂ ਜੇ ਰਲ ਕੇ ਹਿੰਦੀਓ ਨੱਚ ਪਓ ਏਦਾਂ ਨਾਲ ਵਲੇ। ਤੇ ਕਵੀ ਫਿਰ ਕਹਿੰਦਾ ਹੈ ਕਿ ਜੇਕਰ ਹਿੰਦੀ ਲੋਕ, ਭਾਵ ਹਿੰਦੁਸਤਾਨੀ, ਇਕੱਠੇ ਹੋ ਕੇ ਦੇਸ਼ ਦੇ ਹਰ ਪੱਖੋਂ ਸਰਬਪੱਖੀ ਵਿਕਾਸ ਵਾਸਤੇ ਨੱਚ ਪੈਣਗੇ ਤੇ ਸਾਰੇ ਸੁਪਨੇ, ਖਿਆਲ ਸੱਚ ਹੋ ਜਾਣਗੇ। ਇਸ ਕਵਿਤਾ ਦਾ ਸੰਬੰਧ ਜੋ ਆਮ ਤੌਰ ਤੇ ਇਸ ਤਰ੍ਹਾਂ ਜੋੜਿਆ ਜਾਂਦਾ ਹੈ ਕਿ ਕਵੀ ਨੇ ਦੇਸ਼ ਦੀ ਆਜ਼ਾਦੀ ਦੇ ਸੁਪਨੇ ਨੂੰ ਪੂਰਾ ਕਰਨ ਲਈ ਸਾਰੇ ਵਿਤਕਰੇ ਮਿਟਾ ਕੇ ਏਕਤਾ ਦਾ ਨਾਚ ਨੱਚਣ ਦਾ ਸੰਦੇਸ਼ ਦਿੱਤਾ ਹੈ ਤੇ ਏਕਤਾ ਦੀ ਸ਼ਕਤੀ ਨਾਲ ਹੀ ਆਪਣੇ ਪੂਰੇ ਉਦੇਸ਼ ਨੂੰ, ਮੰਤਵ ਨੂੰ ਪੂਰਾ ਕਰਨ ਦਾ ਸੁਨੇਹਾ ਦਿੱਤਾ ਹੈ। ਤੁਸੀਂ ਇਸ ਨੂੰ ਆਜ਼ਾਦੀ ਤੋਂ ਪਹਿਲਾਂ ਨਾਲ ਵੀ ਜੋੜ ਸਕਦੇ ਹੋ ਕਿ ਕਵੀ ਨੇ ਦੇਸ਼ ਦੀ ਆਜ਼ਾਦੀ ਵਾਸਤੇ ਸਾਰੇ ਧਰਮਾਂ ਨੂੰ ਇਕੱਠੇ ਹੋਣ ਲਈ ਪ੍ਰੇਰਿਤ ਕੀਤਾ ਹੈ, ਜਾਂ ਤੁਸੀਂ ਇਸ ਨੂੰ ਹਮੇਸ਼ਾ ਵਾਸਤੇ ਵੀ ਅਰਥ ਦੇ ਸਕਦੇ ਹੋ ਕਿ ਜਦੋਂ ਜਦੋਂ ਵੀ ਆਪਾਂ ਦੇਸ਼ ਦੇ ਵਿਕਾਸ ਦੀ ਗੱਲ ਕਰਨੀ ਹੈ ਤੇ ਸਾਨੂੰ ਸਭ ਨੂੰ ਮਿਲ ਕੇ ਇਕੱਠੇ ਕਦਮ ਚੁੱਕਣੇ ਪੈਣਗੇ ਤੇ ਤਾਂ ਹੀ ਅਸੀਂ ਰਲ ਕੇ ਇੱਕ ਨਾਚ, ਦੇਸ਼ ਭਗਤੀ ਦਾ ਨਾਚ ਨੱਚ ਸਕਦੇ ਹਾਂ, ਜਿਹੜਾ ਸਾਡੇ ਮੁਲਕ ਨੂੰ, ਸਾਡੇ ਦੇਸ਼ ਨੂੰ ਬਾਕੀ ਦੇਸ਼ਾਂ ਤੋਂ ਵੱਖਰਾ ਕਰੇਗਾ ਤੇ ਸਾਡੇ ਦੇਸ਼ ਜਾਂ ਮੁਲਕ ਦੀ ਤਰੱਕੀ ਦਾ ਸਬੱਬ ਬਣ ਸਕਦਾ ਹੈ। ਇਸ ਤਰ੍ਹਾਂ ਇਹ ਕਵਿਤਾ ਸਾਂਝੀਵਾਲਤਾ, ਏਕਤਾ, ਆਪਸੀ ਭਾਈਚਾਰੇ ਤੇ ਦੇਸ਼ ਦੀ ਤਰੱਕੀ ਬਾਰੇ ਸੋਚਣ ਲਈ ਦੀ ਗੱਲ ਕਰਦੀ ਹੈ।